ਇੱਧਰ ਓਏ ਰੱਖ ਉੱਤੇ ਇੱਕ ਲੈ ਲਈਏ ਨਾ, ਆ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਬਹੁਤ ਵਧੀਆ ਜੀ, ਤੁਸੀਂ ਦੱਸੋ? ਸਾਰੀ ਫੈਮਿਲੀ ਜਿੰਨੇ ਜਾਣੇ ਸਾਨੂੰ ਵੇਖਦੇ ਆ, ਸਾਰਿਆਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
ਮੈਨੂੰ ਗੁੱਡ ਮਾਰਨਿੰਗ।
ਲਓ ਵੀ ਚਲੋ ਵੀ ਸ਼ੁਰੂਆਤ ਕਰੀਏ।
ਮਮਾ ਗੁੱਡ ਮਾਰਨਿੰਗ।
ਚਲੋ ਵਾਪਸੀ ਜਾਣ ਦੀ ਸ਼ੁਰੂਆਤ ਕਰੀਏ।
ਅਸੀਂ ਗੁੱਡ ਮਾਰਨਿੰਗ ਪਰੌਂਠਿਆਂ ਤੋਂ ਕੀਤੀ ਆ ਗਾਈਜ਼। ਅਸੀਂ ਪਰੌਂਠੇ ਛਕ ਛੁੱਕ ਕੇ ਹੋ ਗਏ ਆ ਜੀ ਫ੍ਰੀ। ਸੋ ਫ੍ਰੀ ਹੋ ਕੇ ਹੁਣ ਆਪਾਂ ਜਾ ਰਹੇ ਆ ਘਰਾਂ ਘਰਾਂ ਨੂੰ, ਘਰਾਂ ਘਰਾਂ ਨੂੰ, ਘਰਾਂ ਘਰਾਂ ਨੂੰ ਚੱਲੇ ਆ।
ਵੀ ਯਾਰ ਇੱਥੋਂ ਦੁੱਧ ਦਾ ਡੱਬਾ ਲਿਆ ਪਹਿਲਾਂ ਤੋਂ।
ਸੌਂਫ ਆਹੀ ਆ, ਚਲੋ ਆਪਾਂ ਖਾ ਲਈਏ ਜੀ ਸੌਂਫ। ਆਹ ਦੇਖੋ ਗਾਈਸ, ਸੌਂਫ ਸੌਂਫ ਸੌਂਫ।
ਫੋਲੋ ਬੈਕ ਕਰ ਦਿਆ ਮੈਨੇ।
नहीं, गाय वाला।
ਆ ਲਓ,
ਲੈ ਮੈਂ ਲੈ ਕੇ ਆਵਾਂ
ਆ ਲਓ,
कितने में क्या? गाय का दूध का क्या हुआ?
ਆ ਲਓ, ਇਹ ਆ ਲਓ।
मतलब 1 किलो वालो।
ਜੀ। ਲੋ ਵੀ ਖਾਣਾ ਪਾਣੀ ਆਪਣਾ ਹੋ ਗਿਆ ਡਨ ਡਨ, ਤੇ ਹੁਣ ਆਪਾਂ ਚੱਲੇ ਆ ਵਾਪਸੀ। ਤੇ ਆਪਣਾ ਜਿਹੜਾ ਦੁੱਧ ਆ ਉਧਰ ਉਬਾਲਦੇ ਪਏ ਨੇ ਭਾਜੀ। ਹਾਂਜੀ, ਪਾਨ ਦਾ ਡਰੋਪ। ਹਾਂਜੀ ਸਰ, ਠੀਕ ਠਾਕ। ਹਾਂਜੀ, ਆਪਾਂ ਇੱਥੇ ਰੋਟੀ ਪਾਣੀ ਖਾਧਾ ਭਾਈ ਉਹਨਾਂ ਢਾਬੇ ਤੋਂ। ਰੋਟੀ ਪਾਣੀ ਬਹੁਤ ਸਵਾਦ ਸੀ ਤੇ ਰੂਮ ਵੀ ਲਿਆ ਤੇ ਬਹੁਤ ਇੰਜੋਏ ਕੀਤਾ। ਭਾਜੀ ਹੁਣੀ ਵੀ ਬਹੁਤ ਵਧੀਆ ਬੰਦੇ ਨੇ। ਸੋ thank you ਭਾਜੀ ਤੁਹਾਡਾ ਵੀ।
ਜੈ ਹਿੰਦ।
ਜੈ ਹਿੰਦ, ਜੈ ਹਿੰਦ, ਜੈ ਹਿੰਦ, ਜੈ ਹਿੰਦ, ਜੈ। ਰੋਟੀ ਬਣਦੀ ਹੈ।
ਘੁਮਾ ਕੇ ਬੰਦੇ ਹੈ, ਰੋਟੀ ਘੁਮਾ ਕੇ ਬੰਦੀ ਹੈਗੀ।
ਆ ਵੀ ਬੰਦਾ ਘੈਂਟ ਹੈ ਆਪਣਾ। ਹੈਂ ਭਾਜੀ, ਰੋਟੀ ਪਾਣੀ ਬਹੁਤ ਵਧੀਆ, ਸਵਾਦ ਬਹੁਤ ਆ। ਹੋਰ ਹੋਰ ਚਲੋ ਵੀ ਇੱਧਰ ਕੀ ਕਰਨਾ ਜੀ ਹੁਣ ਦੱਸੋ ਯਾਰ। ਜਦੋਂ ਸਿੱਧੇ ਹੱਥ ਨਾਲ ਫੜੀ ਹੱਥ ਕੰਬਦਾ ਇੱਥੇ, ਏਦਾਂ ਏਦਾਂ ਫੜੀ ਹੱਥ ਕੰਬਦਾ, ਆ ਆ ਏਦਾਂ ਕੰਬਦਾ, ਏਦਾਂ ਸਹੀ ਆ, ਥੱਲੇ ਫੜਨੀ ਪੈਂਦੀ ਏਦਾਂ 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 ਫੜਿਆ ਕਰ, ਏਦਾਂ ਦੇ ਏਦਾਂ ਹੱਥ ਨਹੀਂ ਕੰਬਦਾ।
ਨਹੀਂ, ਨਹੀਂ ਹੁੰਦਾ ਸੀਗਾ। ਤੁਹਾਨੂੰ ਗਰਮ ਪਾਣੀ ਨਾਲ ਵੀ ਧੋਤਾ, ਠੰਡੇ ਨਾਲ ਧੋ। ਬੜੇ ਪਤਾ ਦੁੱਧ ਉਬਾਲ ਕੇ ਲਿਆਂਦਾ ਮੈਂ।
ਲੋ ਵੀ ਆਹ ਦੇਖੋ ਇੱਧਰ ਵਿਊ ਦੇਖੋ, ਵਿਊ ਚੈੱਕ ਕਰੋ ਵਧੀਆ। ਇੱਧਰ ਹੈ ਆਹ ਦੇ ਬਾਬਾ ਜੀ, ਇੱਧਰ ਵਿਊ ਚੈੱਕ ਕਰੋ। ਹੈਲੋ, ਐ ਬੰਦੇ ਘੈਂਟ ਉੱਪਰ ਬੈਠੇ ਆ ਦੇ। ਪਹਾੜੀ ਏਰੀਏ 'ਚ ਯਾਰ ਇੰਜੋਏ ਪੂਰਾ ਆ। ਦੇਖੋ ਲੋਕ ਜਾਂਦੇ ਪਏ ਐ। ਹੈਲੋ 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 ਹੋਈ ਪਈ ਆ, ਕਹਿੰਦੇ ਹੈਲੋ ਹੈਲੋ ਹੋਈ ਪਈ ਆ। ਇੱਧਰ ਦੇਖੋ, ਆਹ ਗੱਡੀਆਂ ਆਉਂਦੀਆਂ, ਕਿਆ ਬਾਤ, ਕਿਆ ਬਾਤ, ਕਿਆ ਬਾਤ। ਇੱਥੇ ਥੋੜਾ ਹੱਥ ਕੰਬਦਾ ਆ, ਉਹ ਹੋ ਜਾਣਾ ਹੌਲੀ ਹੌਲੀ ਸੈੱਟ। ਤੇ ਇਹ ਸਟਿੱਕ ਆਪਾਂ ਟਰਾਈਪੋਡ ਲਿਆ ਹੋਇਆ ਆ।
ਜਿਹੜੀ ਕਾਰ ਉੱਥੇ ਹਿਮਾਚਲ ਦੀ 200 ਦੀ ਪਰਚੀ, 220 ਲਿਓ।
ਆਹ ਦੁਕਾਨ ਤੋਂ ਨਾਸ਼ਤਾ ਪਾਣੀ ਕੀਤਾ, ਨਿਕਲਿਓ ਹੁਣ। ਇਹ ਤੇ ਹੱਥ ਬਹੁਤ ਕੰਬਦਾ ਯਾਰ ਸੁਨੀਲ।
ਆਹ ਕੰਮ ਤਾਂ ਤੇਰਾ ਵੀ।
ਆ ਹੱਥ ਨਹੀਂ ਕੰਬਦਾ, ਉਹ ਤੋਂ ਉਹੀ ਕੰਬਦੀ ਰਹਿੰਦੀ ਆ। ਹਲਕੀ ਆ ਨਾ ਆਹ ਡੰਡੀ ਕੰਬਦੀ ਆ, ਫੋਨ ਭਾਰਾ ਆ।
ਇਹਨੂੰ ਘੱਟ, ਛੋਟੀ ਕਰ, ਛੋਟੀ।
ਛੋਟੀ ਕਰਾਂਗੇ ਫੇਰ ਘੱਟ ਕੰਬਣਾ ਨਾ।
ਹਾਂ।
ਹਾਂਜੀ ਬੱਬੂ ਓਏ, ਓਏ ਬੱਬੂ ਓਏ।
ਬੱਬੂ ਨੇ ਕੀ ਕਰਨਾ ਆ? ਬੱਬੂ ਬੈਠਾ ਆ।
ਓਏ ਚਲੋ ਦੇਖਿਆ।
ਅੰਮਾ ਜੀ
ਇਹ ਚ ਵਧੀਆ ਬਣਨਾ ਬਲੌਗ।
ਇਹ ਤੇ ਵਧੀਆ ਬੰਦਾ
ਹਨਾ।
ਆ। ਸਾਡੀ ਗੱਡੀ ਗਾਇਸ,
ਆ ਦੇ ਲਾਈ ਐਨਕ, ਪੱਲੇ ਐਨਕ ਲਾਈ।
ਐਨਕ ਲਾਉਂਦਾ ਪਿਆ।
ਭੁੱਲਿਆ ਫਿਰ ਲੈਂਦਾ ਨਹੀਂ ਹੋਈ ਐਨਕਾਂ ਪਤਾਉਂਦੇ।
ਉਹਨੇ ਕਿੱਥੇ ਲਾਉਣੀ ਆ? ਕਹਿੰਦਾ ਮੰਮੀ ਤੂੰ ਲਾ,
ਇੱਥੇ ਦੀ ਅੱਖ ਆ ਲੈ, ਇਹਦੀ ਅੱਖ ਸਾਫ਼ ਕਰਨੀ।
ਕਹਿੰਦਾ ਤੇਰੇ ਮਤਲਬ ਦੀ ਆ।
ਚਲੋ ਚਲੀਏ ਵੇ,
ਯੈਸ।
ਚਲੀਏ ਚਲੀਏ ਵੇ।
ਪਲੇਟਾਂ ਫੜੋ, ਕਹਿੰਦਾ ਸੜ ਤੋਂ ਬਾਹਰ।
ਬਾਦਲਾਂ ਸੇ ਉੱਪਰ ਦੇਖੋ, ਬਾਦਲਾਂ ਸੇ ਉੱਪਰ ਮਹਾਲ। ਭਾਈ ਦੁੱਧ ਹੋ ਗਿਆ,
ਹਾਂ, ਹੋ ਗਿਆ, ਆ ਜਾ।
ਦੁੱਧ ਲੈਣੇ ਦੁੱਧ। ਚਲੀਏ ਫੇ, ਚਲੋ। Okay bro, okay okay okay, ਬਹੁਤ ਵਧੀਆ ਲੱਗਾ। ਓਕੇ ਭਾਜੀ, ਨੈਕਸਟ ਟਾਈਮ ਜ਼ਰੂਰ, ਰੱਬ ਮਿਹਰ ਕਰੇ ਕਦੇ ਆਵਾਂਗੇ। ਚਲੋ ਟਨਲ ਐਨ ਪਾਣਾ ਟਨਲ, ਕਹਿੰਦੇ ਟਨਲ ਕਹਿ,
Tunnel tunnel
ਕੀ?
Tunnel tunnel
tunnel
Tunnel
tunnel,
ਚੱਲ
tunnel
tunnel.
TUNN tunnel.
ਚੱਲ ਚੱਲ।
tunnel
ਇਹ ਤੇ ਹੋਣਾ
ਇਹ ਟਨਲ ਇਹ ਦਿਖਾ ਵੀ ਦੋ ਨਾ,
tunnel.
ਟਨਲ।
ਲੋਕਾਂ ਨੇ ਕਹਿਣਾ ਪਤਾ ਟਨਲ ਟਨਲ ਲਾਈ ਇਹਨਾਂ ਨੇ। ਆ ਟਨਲ ਦੇ ਵਿੱਚ ਆਏ ਇਹ।
ਆ ਨਾ
ਆ ਦੇਖੋ ਜੀ,
ਹਏ
ਪਾਣੀ,
ਟਨਲ ਦੇ ਵਿੱਚ ਆ।
ਬਾਦਲਾਂ ਕੇ ਉੱਪਰ ਆ ਦੇਖ, ਪਹਾੜਾਂ ਤੋਂ ਪਾਣੀ ਡਿੱਗਦਾ ਉੱਪਰੋਂ ਆ ਦੇ।
ਆ ਨਾ ਪਾਣੀ ਸਿਮ ਦਾ ਜੀ ਪਿੱਛੋਂ।
ਆਹਾਂ
ਹਾਂ, ਪਹਾੜਾਂ ਦੇ ਉੱਪਰ ਸਿਮ ਦਾ ਪਾਣੀ ਥੱਲੇ ਆਉਂਦਾ ਇਹਦੇ।
ਹਾਂ,
ਪਹਾੜ ਆ, ਪਹਾੜਾਂ ਦੇ ਵਿੱਚ ਬਣੀ ਆ ਸਾਰੀ ਇਹ।
ਹਾਂ, ਆਹੋ, ਇਹ ਤਾਂ
ਰਾਤ ਸਾਰਾ ਕੰਕਰੀਟ ਹੋਇਆ ਕਰ।
ਇਹ ਤਿਆਰ ਹੋਣ ਵਾਲੀ ਆ ਜੇ।
ਪਹਾੜਾਂ 'ਚ ਬਣੀ ਆ, ਬੜੀ ਤਿਆਰ ਹੁੰਦੀ ਪਈ ਆ।
ਹਾਂ, ਇਹਦੇ ਆਲੇ ਦੁਆਲੇ ਦੇਖੀ ਕਿੰਨਾ ਵਧੀਆ ਲਾ ਦੇਣਾ ਉਹਨਾਂ ਨੇ ਪੂਰੀ ਬੈਕਗ੍ਰਾਉਂਡ।
ਹਾਂ, ਦੇਖਿਓ, ਤੁਹਾਨੂੰ ਦਿਖਾਏ ਆ ਨਾ ਪਹਿਲਾਂ ਆਪਾਂ, ਪਹਿਲਾਂ ਇੱਕ ਦੋ
ਇਹ ਬਿਲਕੁਲ ਹੋ ਗਈ ਆ।
ਘਰੇ ਜਾਣ ਨੂੰ ਕਿਹਦਾ ਕਿਹਦਾ ਦਿਲ ਨਹੀਂ ਕਰਦਾ?
ਵਲੌਗਾਂ 'ਚ ਦਿਖਾਏ। ਨਹੀਂ ਦਿਲ ਕਰਦਾ,
ਇਹਦੀ ਇੱਦਾਂ ਹੀ ਕਟਿੰਗ ਕਰਤੀ।
ਮੇਰਾ ਆਪ ਨਹੀਂ ਕਰਦਾ,
ਕਰਦਾ ਤਾਂ ਹੈ ਨਹੀਂ ਹੁਣ।
ਕਿਉਂਕਿ ਚਿੱਲ ਬਹੁਤ ਹੁੰਦਾ ਯਾਰ ਇੱਧਰ।
ਸਹੀ ਗੱਲ ਆ। ਬਾਹਰ ਕੀ
ਚਲੋ ਬਾਹਰ, ਮੈਨੂੰ ਡਰ ਲੱਗਾ।
ਕੀ
ਡਰ ਲੱਗਦਾ।
ਆਪਣੇ ਹੱਥੀਂ ਰੱਖੂਗਾ।
ਦਿਲ ਨਹੀਂ ਲੱਗਾ?
ਹਨੇਰਾ ਜਿਹਾ ਆਇਆ।
ਅੱਛਾ, ਮੈਂ ਕਿਹਾ ਧਿਆਨ ਨਾਲ ਪੁੱਤ। ਓਏ, ਗੱਡੀ ਕਿੱਦਾਂ ਆਉਂਦੀ ਆ।
ਇੱਥੇ ਇੰਨੀ ਲਾਈਟਾਂ ਨਹੀਂ ਹੈ।
ਸੋ ਗਾਇਸ, ਅਸੀਂ ਜਾ ਰਹੇ ਆ ਹੁਣ ਇੱਧਰੋਂ ਤੇ ਦੇਖਦੇ
ਲਾਈਟਾਂ ਹੈ ਨਹੀਂ।
ਨਾ ਗੱਡੀ ਪਾਰਕਿੰਗ ਕਰ ਲਾ ਆਪਾਂ ਕਰ।
ਅਸੀਂ ਕਿੱਥੇ ਤੱਕ ਪਹੁੰਚ ਗਏ, ਫਿਰ ਤੁਹਾਡੇ ਨਾਲ ਵਲੌਗ ਆਪਾਂ ਸ਼ੇਅਰ ਕਰਦੇ ਆ ਸਾਰਾ। ਹੁਣ ਇਹ ਜਾਣ ਦਾ ਵਲੌਗ ਆ, ਇਹ ਉੱਧਰ ਦਾ ਵਲੌਗ ਨਹੀਂ ਹੈਗਾ। ਇਹ ਹੁਣ ਜਾਣ ਦੀਆਂ ਸਾਡੀਆਂ ਤਿਆਰੀਆਂ ਹੋ ਰਹੀਆਂ ਆ ਘਰ ਨੂੰ। ਸੋ ਕਰਦੇ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ, ਬਣੇ ਰਹੋ ਵਲੌਗ ਦੇ ਨਾਲ।
ਤੋ ਲੋ ਵੀ ਅਸੀਂ ਚੱਲੇ ਆ ਵਾਲੇ ਪੁਲ ਤੇ। ਪ੍ਰੀਤੀ ਬਹੁਤ ਡਰਦੀ ਪਈ ਆ।
ਮੈਨੂੰ ਬਹੁਤ ਡਰ ਲੱਗਦਾ ਆ ਬਾਬਾ, ਆਹ ਦੇਖੋ ਤਾਂ ਲੱਕੜਾਂ ਕਿੱਦਾਂ।
ਤੈਨੂੰ ਕਿਉਂ ਡਰ ਲੱਗਦਾ?
ਉਹ ਇੱਥੇ ਤੂੰ
ਉਹ ਆ ਜਾ ਤੂੰ, ਲੱਕੜਾਂ ਏਦਾਂ ਦੀਆਂ ਹੁੰਦੀਆਂ, ਆ ਜਾ।
ਨਾ ਨਾ ਤੋਰੋ ਐਂਡ।
क्या होता है पैसे का, पैसे की लगा दूं ढेरी, मैं बारिश कर दूं पैसे। ਹਾਂ, ਕੀ ਹੋਇਆ? ਆਇਆ
ਇੱਧਰ ਆ, ਮੈਨੂੰ ਨਹੀਂ ਪਤਾ, ਮੈਨੂੰ ਡਰ ਲੱਗਦਾ ਆ, ਮੈਨੂੰ ਚੱਕਰ ਆਉਂਦੇ ਆ ਦੇਖ ਕੇ।
ਕਿਉਂ? ਫੜ ਹੱਥ ਮੇਰਾ, ਆ ਜਾ।
ਉਹ ਪਤਾ ਕੀ ਹੈ, ਇਹ
ਆ ਦੇ, ਆ ਦੇ, ਕਿੰਨੀ ਸੋਹਣੀ ਲੱਗਦੀ ਉਹ ਜਿਹੜੀ ਤਾਰ ਦੇ, ਕਿੰਨੀ ਮੋਟੀ ਆ ਦੇ ਤੇ ਟਿਕੇ ਆ ਦੇ।
ਹਾਏ ਰੱਬਾ।
ਦੇਖ ਮੰਮਾ ਤਾਰਾਂ ਆ ਦੇ, ਤਾਰਾਂ ਦੇਖੀਆਂ?
ਇਹ ਤਾਰਾਂ ਮੋਟੀਆਂ।
ਬਹੁਤ ਜ਼ਿਆਦਾ ਹੈਵੀ ਤਾਰਾਂ ਇਹ। ਉਹ ਬਾਬਾ ਜੀ, ਕਿੰਨਾ ਸੋਹਣਾ ਵਿਊ ਆ ਨਾ।
ਓਏ ਹੋਏ ਹੋਏ, ਹੋਣਾ ਸੀ ਟਰਾਈਪੋਡ।
ਉਹ ਰਹਿ ਤੇ ਟਾਈਫਾਇਡ।
ਓਏ ਹੋਏ, ਆਹ ਦੇਖੋ ਕਿੰਨਾ ਵਧੀਆ ਮੌਸਮ ਆ।
ਉਹ ਉੱਥੇ ਚਲੀ ਗਏ।
ਓਏ ਹੋਏ ਹੋਏ ਓਏ ਹੋਏ, ਖਰਾ ਕੰਮ। ਉਹ ਬੰਦੇ ਬੈਠੇ ਆ ਗੱਬੇ, ਉਹਦੇ ਕਿਸ਼ਤੀ ਵਿੱਚ, ਉਹਦੇ ਕਿਸ਼ਤੀ 'ਚ, ਆਹ ਕਿਸ਼ਤੀ 'ਚ ਬੰਦੇ ਆ।
ਕਿਸ਼ਤੀ ਚੱਲਦੀ।
ਦੇ ਰੀਤ ਆ ਜਾਓ, ਆਪਣੀ ਗੱਡੀ ਆ ਜੀ ਇਹ। ਏਦਾਂ ਵੀ ਆਪਣੀ ਇਹਨੇ ਕਦੀ ਦੇਖ ਲਾ ਵੀ ਜਾਂਦੀ ਕਿ ਨਹੀਂ ਸ਼ੌਂਕ ਦੀ ਗੱਡੀ ਰੋਡ ਤੇ, ਕੋਈ ਧੋਖਾ ਨਹੀਂ, ਠੀਕ ਨਹੀਂ?
ਗੱਡੀ ਜਾਂਦੀ।
ਹਾਂ, ਤੇ ਗੱਡੀ 'ਚ ਬਹੁਤ ਜਾਣੇ ਦੀ ਅੱਖ। ਆਹ ਹੋਟਲ ਲਿਆ ਆਪਾਂ ਅੱਜ ਲਈ।
ਹਾਂ, ਮੰਮੀ ਨੇ ਵਿਚਾਰੀ 2 ਮਿੰਟ ਬਾਹਰ।
ਆ ਜਾਓ, ਅੰਦਰ ਬੈਠੀਏ ਇੱਕ ਰੂਮ 'ਚ।
ਮੰਮੀ ਨੇ ਵੀ ਮੈਂ ਕਿਹਾ ਜਾ ਕੇ
ਆ ਜਾਓ ਮੰਮੀ। ਉਹ ਲਿਆ ਰੂਮ ਅਸੀਂ ਉੱਪਰ, ਉਹ ਉੱਥੇ। ਇੱਥੇ ਸਾਨੂੰ ਮਿਲਿਆ 27,000 ਦਾ ਰੂਮ ਉੱਪਰ। ਰੂਮ ਬਹੁਤ ਮਹਿੰਗਾ ਮਿਲਿਆ ਇੱਥੇ ਯਾਰ।
ਕਿੱਥੇ?
ਇੱਥੇ
ਬਹੁਤ ਮਹਿੰਗਾ ਯਾਰ। ਨਹੀਂ, ਸੱਚੀ।
ਨਾ ਮਜ਼ਾਕ ਕਰ, ਇੱਥੇ ਉਹ ਕਿੰਨੇ ਕੁ ਦਾ ਆਊਗਾ? 2-3 ਹਜ਼ਾਰ ਦਾ ਆਊਗਾ, ਹੋਰ ਕਿੰਨਾ?
ਕੋਈ ਨੀ, ਛੇਤੀ ਆ ਜਾਣਾ।
ਫੇਰ ਕਿਆ ਟੈਨਸ਼ਨ ਨਹੀਂ, ਪੈਸਾ ਬਹੁਤ।
ਪਰ ਉਦਾਂ ਆ ਜੇ ਰੂਮ ਦੇ ਉੱਪਰ ਜਾ ਕੇ ਬੈਕ ਕੈਮਰੇ ਵੀਡੀਓ ਬਹੁਤ ਖਰੀ ਬਣਨੀ।
ਇੱਥੇ ਰਹਿਣਾ ਅੱਜ।
ਮੈਂ ਕਹਿੰਦਾ ਰੂਮ ਤੇ ਜੇ ਬਾਲਕੋਨੀ ਹੋਣੀ ਉੱਤੇ, ਬਹੁਤ ਖਰੀ ਵੀਡੀਓ ਉੱਤੇ, ਉਹ ਸਭ ਤੋਂ ਉੱਤੇ ਵੀਡੀਓ ਬਹੁਤ ਵਧੀਆ ਹੋਣੀ, ਹਨਾ ਪ੍ਰੀਤ?
ਉਹ ਸਭ ਤੋਂ ਉੱਤੇ
ਮੰਮੀ ਹਾਂਜੀ, ਬਹਿ ਜਾਓ, ਬਹਿ ਜਾਓ ਮੰਮੀ, ਬਹਿ ਜਾਓ।
ਚਾਹ ਲੈ ਕੇ ਆਓ,
ਹਾਂ, ਸੋਹਣੀ ਬਹੁਤ ਆ, ਚਾਹ ਲਿਆ ਕੇ ਪਿਲਾਈਏ ਤੈਨੂੰ।
ਚਾਹ ਲੈ ਕੇ ਆਓ ਜਲਦੀ।
ਹਾਂ, ਹੈਂ,
ਕਮਲ ਟੁੱਟਾ ਇਹਦਾ।
ਪਤਾ ਨਹੀਂ ਮੈਨੂੰ ਅੱਜ ਚਾਹ, ਪਤਾ ਨਹੀਂ ਕੀ ਹੋਇਆ ਚਾਹ।
ਆਪਾਂ ਗਲਤੀ ਕੀਤੀ ਉੱਤੇ।
ਚਾਹ ਮੈਂ ਦੇਖਦਾ।
ਆ ਧੋਣ ਲੱਗ ਗਏ ਨੇ ਜੀ ਗੱਡੀ ਇੱਥੇ, ਤੇ ਭਾਵੇਂ ਅਗਲੇ ਇੱਥੇ ਆ ਜਾਣ।
ਪਾਣੀ ਨੀ ਸਵਾਦ।
ਆਏ ਹਾਏ, ਮੰਮੀ ਮੂੰਹ ਕਹਿੰਦੇ ਇੱਥੋਂ ਲੱਗਦਾ ਲੈ ਕੇ ਗਏ।
ਇਹਦਾ ਲੱਗਦਾ ਇੱਥੋਂ। ਹਾਏ, ਨਹੀਂ, ਇਹਦੇ ਚ ਪਲਾਇਆ ਲੱਗਦੀ ਹੈ ਮੋਹ ਪਾਇਪ ਹੋਏ ਮੋਟਰ ਨਹੀਂ ਹੈਗੀ।
ਪਤਾ ਨਹੀਂ ਮੈਨੂੰ। ਆਹੋ, ਮੈਨੂੰ ਕੀ ਪਤਾ ਹੁਣ।
ਹਾਏ ਹਾਏ,
ਲੈ ਠੰਡ ਦੇਖੋ ਕਿੰਨੀ ਆ ਨਾ, ਵੇਖੋ ਨਾ।
ਪਾਣੀ ਨੀ ਸਵਾਦ ਪੀ।
ਚੱਲੀਏ ਆਪਾਂ।
ਕਦੀ ਵੀ ਨੀ ਪ੍ਰੀਤ, ਤਾਂ ਹੀ ਨੀ ਕੁਛ ਕਹਿੰਦੇ।
ਹੈਂ?
ਪਾਣੀ ਇੱਥੋਂ ਆਉਂਦਾ ਥੱਲੇ ਪੈਪਾਂ ਨਾਲ।
ਆ ਓਕੇ ਓਕੇ।
ਉਹ ਖਿੱਚਦਾ ਹੋਣਾ, ਕੋਈ ਚੀਜ਼ ਰੱਖੀ ਹੋਣੀ ਵਿੱਚ ਉਹਨੇ।
ਹਾਂ, ਉਹਦੇ ਦੇਖੋ ਪਾਣੀ ਕਿੱਦਾਂ ਜਾਂਦਾ। ਉਹ ਦੇਖੋ ਪਾਣੀ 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 ਪਾਣੀ, ਹਵਾ ਨਾਲ, ਹਵਾ ਨਾਲ, ਹਵਾ ਨਾਲ ਦੇਖੋ। ਉਹ ਦੇ ਹਵਾ ਨਾਲ ਪਾਣੀ ਦੇਖੋ ਕਿੱਦਾਂ ਹੁੰਦਾ।
ਇਹ ਡੋਲਦੇ ਪਾਣੀ ਇਹ ਨੀ ਪੀਣਾ ਆਪਾਂ। ਹੂੰ ਹੂੰ।
ਹਵਾ ਨਾਲ ਦੇਖੋ ਪਾਣੀ ਕਿੱਦਾਂ ਹੋ ਰਿਹਾ ਆ।
ਪਾਣੀ ਕਿੰਨਾ ਖਰਾਬ ਹੈ।
ਵੇਖੋ, ਚਲੋ ਬੱਸ ਕਰੋ।
ਆ ਨੀ ਪਾਣੀ ਪੀਣ ਵਾਲਾ, ਇਹ ਥੱਲੇ ਆਉਂਦਾ ਉੱਥੋਂ, ਪੈਪ ਪੂਪ ਲਾਏ ਆ ਥੱਲੇ।
ਨਹੀਂ ਨਹੀਂ ਜੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? I hope ਸਾਰੇ ਜਣੇ ਠੀਕ ਠਾਕ ਹੀ ਹੋਣਗੇ। ਲੋ ਵੀ ਅੱਜ ਦਾ ਜਿਹੜਾ ਬਲੌਗ ਆ ਉਹ ਆਪਾਂ ਕਰਨਾ ਆ ਮਨਾਲੀ ਤੋਂ। ਆਪਾਂ ਆਏ ਆ ਮਨਾਲੀ ਤੇ ਇੱਥੇ ਆਪਾਂ ਆਏ ਸੀ ਸ਼ੋਪ ਤੇ, ਤੇ ਇੱਥੇ ਜਿਹੜਾ ਸਮਾਨ ਮਿਲਦਾ ਆ ਵੀ ਮੈਂ ਕਿਹਾ ਇੱਕ ਨੰਬਰ। ਅਸੀਂ ਉਹ ਦੇਖਦੇ ਸੀ, ਇੱਧਰ ਦੇਖੋ ਟੈਂਟ ਪਏ ਹੋਏ ਨੇ ਟੈਂਟ ਵੀ ਆ ਤੇ ਆਹ ਦੇਖੋ ਇੱਥੇ ਟੈਂਟ ਆ ਜਿਹੜੇ ਜਿੱਦਾਂ ਕੈਂਪਿੰਗ ਕਰਨ ਵਾਸਤੇ ਟੈਂਟ ਬੈਠ ਪਏ ਨੇ, ਉਧਰ ਚੇਅਰਸ ਪਈਆਂ ਨੇ, ਮਤਲਬ
ਉਹ ਯਾਰ ਸਾਨੂੰ ਵੀ ਇੱਥੇ ਆਉਣ ਦੇ ਹੀ ਤਾਂ ਉਹ ਤੁਰਦੇ ਫਿਰਦੇ ਰਾਸਤੇ ਵਿੱਚ ਇੱਧਰ ਹੁੰਦਾ ਸੀ, ਉਹਦੇ ਕਰਕੇ।
ਸ਼ੂਜ਼ ਦੇਖੋ, ਸ਼ੂਜ਼।
ਸ਼ੂਜ਼ ਪਏ ਨੇ ਕੈਂਪਿੰਗ ਵਾਸਤੇ।
ਉਹ ਮੈਂ ਯਾਰ ਪੁਲਿਸ ਨੇ ਬਣਾਇਆ ਕਰਦੇ ਯਾਰ।
ਦੇਖੋ ਮਤਲਬ ਆਹ ਦੇਖੋ ਵਧੀਆ ਵਧੀਆ ਚੀਜ਼ਾਂ ਨੇ, ਮਤਲਬ ਸਾਡੇ ਮਤਲਬ ਦੀਆਂ ਚੀਜ਼ਾਂ ਆਈਆਂ ਸੀ, ਰੁਕ ਗਏ ਹਨਾ, ਸਾਨੂੰ ਬਹੁਤ ਵਧੀਆ ਲੱਗਾ। ਆਹ ਦੇਖੋ, ਆਹ ਦੇਖੋ, ਇੱਧਰ ਦੇਖਿਓ, ਆਹ ਦਿਖਾਇਓ, ਆਹ ਦਿਖਾਇਓ ਪਰੇ ਹੋਏ, ਆਹ ਦੇਖੋ, ਆਹ ਆਹ ਆਹ
ਜਾਂ ਮੰਮੀ ਨੇ ਗੱਲ ਕਰਾ ਦੀ ਮੇਰੀ।
ਆਹਾ,
ਹੈਂ?
ਆਹ ਦਿਖਦਾ ਨਹੀਂ ਪਿਆ, ਇੱਧਰ ਗਿਆ।
Lamp lamp
lamp ਦੇਖੋ ਕਿੰਨਾ ਸੋਹਣਾ ਯਾਰ, ਇੱਧਰ ਦਿਖਾਇਓ, ਆਹ ਦੇ,
ਟਾਈਮ ਕਿੰਨਾ ਹੋਇਆ? 8 ਵੀ ਨਹੀਂ ਵੱਜੇ।
ਚੱਲ ਚੱਲਿਆ ਨੀ ਨਾ ਇਹ।
ਆਹ ਦੇ ਹੈਂ, ਲੈਂਪ ਬਹੁਤ ਸੋਹਣਾ ਆ। ਦੇਖੋ ਇਹ ਮਤਲਬ ਚੀਜ਼ਾਂ ਇੱਥੇ ਬਹੁਤ ਯਾਰ, ਉਹ ਚੀਜ਼ਾਂ ਜਿਹੜੀਆਂ ਸਾਡੇ ਤੋਂ ਉੱਧਰ ਮਿਲਦੀਆਂ ਨਹੀਂ।
ਤੇ ਮੈਂ ਦਿਖਾਵਾਂ।
ਹੁਣ ਤੁਹਾਨੂੰ ਮੈਂ ਹੋਰ ਚੀਜ਼ ਦਿਖਾਉਣ ਲੱਗਾ। ਆਹ ਦੇਖੋ ਚੁੱਲ੍ਹੇ, ਚੁੱਲ੍ਹੇ ਕਿੰਨੇ ਘੈਂਟ ਆ ਕੈਂਪਿੰਗ ਵਾਸਤੇ,
ਦੀਪੂ ਨੂੰ ਮੇਰੀ ਗੱਲ ਸੁਣ, ਦੀਪੂ ਨੂੰ
ਇਹ ਚੱਲਦੇ ਕਿੱਦਾਂ ਆ?
ਚੁੱਲ੍ਹੇ ਚੁੱਲ੍ਹੇ ਮਸਾਰਾ।
ਘਰੇ ਜਾ ਕੇ ਲੈ
ਭਾਜੀ ਆ ਵੀ ਉਹੀ ਚੁੱਲ੍ਹੇ ਹੀ ਆ ਨਾ ਆਹ ਵਾਲੇ?
हाँ, ये गैस स्टोव है सारे।
ਵਾਹ ਜੀ ਵਾਹ, ਇਹ 'ਚ ਗੈਸ ਲਾ ਕੇ।
ਇਹ ਚੱਲਣੇ ਕਿੱਦਾਂ ਭਾਜੀ?
ਹਾਂ,
ਅੱਛਾ, ਗੈਸ ਲਾ ਕੇ।
ਆਹ ਬਹੁਤ ਵਧੀਆ ਚੀਜ਼ ਆ, ਹਾਂ, ਜਿੱਦਾਂ ਉੱਤੇ ਚੀਜ਼ ਰੱਖ ਸਕਦੇ ਆ ਕੋਈ ਵੀ, ਕੋਈ ਬਰਤਨ, ਜਿੱਦਾਂ ਆਪਾਂ ਹੁਣ ਮੁੱਲ ਲੈ ਕੇ ਚੀਜ਼ਾਂ ਖਾਧੀਆਂ ਕਿ ਨਹੀਂ ਭਾਜੀ?
ਦਰਵਾਜ਼ੇ ਲੈ ਮਹਾਵੀਰ ਫੋਨ ਚੱਕਦਾ ਯਾਰ,
हाँ जी,
ਇਹੋ ਜਿਹੀ ਚੀਜ਼ਾਂ ਹੋਣ ਤੇ ਆਪਣਾ ਲਾਓ ਜੁਗਾੜ।
अपना मैगी चाय खाना
ਤੇ ਤੂੰ ਹਾਂ ਹਿਸਾਬ ਲਾ ਲਾ ਵੀ ਜਿੱਥੇ ਆਪਣਾ 10,000 ਖਰਚਾ ਆਉਣਾ, ਉੱਥੇ ਖਾਣ ਪੀਣ ਦਾ ਖਰਚਾ 5,000 ਹੁੰਦਾ ਹਨਾ, ਉਹ
ਉਹਦਾ ਕਿਹੜਾ ਲੱਗਦਾ ਫੋਨ ਯਾਰ,
अपना सामान है बस आपके पास।
ਪੰਜ ਬਚ ਜਾਣਾ।
ਹੈਂ, ਲੱਗਦਾ ਹੀ ਨਹੀਂ ਕਿਸੇ ਪਾਸੇ।
ਤੇ ਆਪਾਂ ਸਟਿੱਕ ਵੀ ਲਈ ਆ ਭਾਜੀ ਉਹਨਾਂ ਦੇ ਕੋਲੋਂ।
ਆ ਵੀ ਇੱਧਰ ਪਿਆ। ਆ ਵੀ, ਆ ਵੀ।
ਕੀ ਦਿਖਾਉਣ ਲੱਗੇ ਆ?
ये
ਜਾਂ ਮੈਨੂੰ ਦੱਸ ਦਵੀਂ
ਉਹੀ
गैस स्टोव है।
ਜਿੱਦਾਂ ਵੀ ਹੋਇਆ।
ਬਾਈ, ਆਹ ਬੜਾ ਵਧੀਆ ਸਟੋਵ ਹੈ,
हाँ जी, ये भी गैस स्टोव, इसमें इसके अंदर भी सिलेंडर लगता है।
ਹਾਂ, ਸਿਲੰਡਰ ਚਾਹੇ ਨਾ ਵੀ
ਇਹਦੇ ਵਿੱਚ ਹੀ ਲੱਗ ਜਾਣਾ,
हाँ, इधर साइड में।
ਲਗਾ ਤਾਂ ਵੀ ਲੱਗ
ਇਹ ਕੈਂਪਿੰਗ ਵਾਲਾ ਹੋਣਾ ਨਾ।
जी जी।
ਅੱਛਾ, ਆ ਵੀ ਆ ਗਿਆ ਵੀ, ਇਹ ਵੀ ਵੀਰੇ ਉਰਲੇ ਪਾਸੇ
ये हाँ जी, ये आपका वो है बारबेक्यू।
ਇਹ ਬਾਰਬੀਕਿਊ ਹੈ। ਕਿਆ ਬਾਤ ਜੀ, ਕਿਆ ਬਾਤ।
ये हीटर हो गया आपका।
ਨਹੀਂ ਤਾਂ
हाँ, हीटर है इसमें, आप हीटर का भी काम करेगा, चूल्हे का भी करेगा
ਅੱਛਾ, ਹੀਟਰ ਇੱਧਰ ਹੈ
और हीटर का भी काम करेगा।
ਕਿਹੜਾ ਵੀਰੇ? ਅੱਛਾ ਇਹ ਵਾਲਾ।
ਆਹੋ,
हाँ जी,
ਬਾਰਬੀਕਿਊ ਦਾ
ਹੀਟਰ 'ਚ ਵੀ ਕੰਮ ਆਊਗਾ।
इसमें लगता है सिलेंडर।
ਅੱਛਾ, ਇਹ 'ਚ ਸਿਲੰਡਰ ਲਾ ਕੇ ਚੁੱਲ੍ਹਾ।
हाँ जी, हाँ जी, ये एलपीजी के लिए भी होता है और उसके लिए।
ਵੀਰੇ ਇਹਦੇ ਵਿੱਚ ਜਿਹੜਾ
सिलेंडर आपके पास है?
हाँ जी,
कौन सा है?
ਸਿਲੰਡਰ ਆਹ ਦੇ ਪਿਆ, ਆਹ ਦੇ ਪਏ ਉੱਪਰ, ਆਹ ਦੇ ਪਏ ਉੱਪਰ, ਆਹ ਦੇ ਆਹ ਸਿਲੰਡਰ ਆਹ ਦੇ।
ਇਹ ਕਿਤਾਬ ਵੀ ਪਿਆ ਛੋਟਾ। ਹੈਲੋ ਹੈਲੋ, ਕਿਦਾਂ ਨੇ
ਯਾਰ ਸਮਾਨ ਭਾਜੀ ਤੋਂ ਸਾਰਾ ਬਹੁਤ ਵਧੀਆ ਆ ਪ੍ਰੀਤ।
ਇੱਥੇ?
इसका ये वाला होता है सिलेंडर।
ਅੱਛਾ, ਰਾਜੂ ਹੈਗਾ ਇੱਥੇ?
ਇਹਦਾ ਸਿਲੰਡਰ ਆ ਇਹ, ਆ ਦੇ
ਯਾਰ
ਇਹਦੇ ਵਿੱਚ ਲੱਗ ਜਾਣਾ, ਇਹ ਤੋਂ
जी,
ਫੋਨ ਨਹੀਂ ਉਹਦਾ ਯਾਰ ਲੱਗਦਾ ਕੋਈ।
ਚੱਲਣਾ ਨਾ ਵੀ। ਕਿਆ ਬਾਤ ਹੈ, ਕਿਆ ਬਾਤ ਹੈ।
ਹੈਂ?
ਆਹ ਦੇਖਿਓ
ਉਹ ਨਹੀਂ ਨਹੀਂ, ਘਰ ਦੇ ਲੱਗ ਰਹੇ, ਮੈਨੂੰ ਕੰਮ ਸੀ ਉਹਦੇ ਨਾਲ। ਅੱਛਾ, ਨੰਬਰ ਹੈ ਨਹੀਂ ਉਹਦਾ ਕੋਈ ਜਿਹੜਾ ਚੱਲਦਾ ਘਰ ਵਾਲਾ, ਪਰ ਉਹ ਕਿਹੜਾ ਉੱਥੇ ਹੋਣਾ।
ਭਾਜੀ ਚਲਾਉਂਦੇ ਆ, ਚਲਾ ਕੇ ਦਿਖਾਉਣਗੇ।
ਮਹਾਵੀਰ
ਕਿਆ ਬਾਤ, ਕਿਆ ਬਾਤ।
ਸਵਰਾਜ ਨਾ ਤੇ ਠੀਕ ਆ।
वहाँ पे चलेगा जी, ये रुक जाओ जरा।
ਆਹ ਉੱਥੇ ਸਮਾਨ ਵੀ ਪਿਆ ਹੋਇਆ, ਇੱਥੇ ਦਿਖਾਉਣ ਲੱਗੇ, ਚਲਾ ਕੇ ਭਾਜੀ ਨੇ।
ਵਧੀਆ ਨਾ ਚੀਜ਼ ਘੈਂਟ ਆ ਹੈ।
ਆਹੋ, ਇਹ ਚੀਜ਼ ਯਾਰ ਵਧੀਆ ਆ ਤੇ ਹੁਣ ਭਾਜੀ ਚਲਾ ਕੇ ਦਿਖਾਉਣ ਲੱਗੇ ਇੱਧਰ।
ਬਾਹਰ ਇੱਕ ਤਾਂ ਬਾਰਬੀਕਿਊ ਵੀ ਹੈ ਨਾ ਇਹ ਵੀ ਉੱਤੇ।
ਬਾਈ ਚੱਲ ਗਿਆ।
ਕਿੰਨਾ ਤੇਜ਼ ਚੱਲਦਾ? ਇੰਨਾ ਤੇਜ਼?
हाँ जी।
ਉਹ ਬੱਲੇ, ਬਹੁਤ ਬਾਬਾ ਬਹੁਤ ਸੇ ਗਿਆ।
ਸਹੀ ਆ।
ਭਾਈ ਕਿੰਨਾ ਟਾਈਮ ਕੱਢਦਾ ਇੱਕ ਇਹਦਾ ਸਿਲੰਡਰ?
ये है, ये चलता है 2.5 घंटे।
2.5 ਘੰਟੇ ਚੱਲੀ ਜਾਣਾ ਲਗਾਤਾਰ?
हाँ जी जी, लगातार नहीं, मतलब जितना आपको यूज़ करना है उसके बाद में आपको बंद करना है, मतलब उतना टाइम लगेगा ये।
एक हाँ कि इसमें कितनी
ਅੱਛਾ।
हाँ नहीं, इसमें
गैस होती है? आधा किलो होगी? हाँ
ਨਹੀਂ ਨਹੀਂ,
225
हाँ, सही।
225, ਅੱਧਾ ਅੱਧੇ ਤੋਂ ਤਾਂ ਘੱਟ ਆ।
225 ग्राम
ਛੋਟਾ ਨਾ, ਇਹ 'ਚ ਗੈਸ ਘੱਟ ਆ ਬਾਬਾ।
ਛੋਟਾ।
ਇਹ ਆ ਵੀ ਆਪਣੀ ਇਹਨੇ ਮੈਗੀ ਮੂਗੀ ਇੱਥੇ ਚਿਕਨ ਬਣ ਜੂ।
ਆਪਣਾ ਬੂਟਾ ਲਾ ਸਕਦਾ
सब कुछ बन जाएगा।
ਕਿੰਨੇ ਇਹ ਬਣਾ ਦੂ ਸਿਲੰਡਰ ਵਾਲਾ ਫੁੱਲ?
ਸਭ ਕੁਝ। ਤੇ ਆ ਜਿਹੜੇ ਆ
2.5 घंटे चलेगा, आप 2.5 घंटे में देख लो आप क्या सामान।
ਇਹ ਇੱਕ, ਅੱਛਾ, ਇਹ ਕਿਤਨੇ ਦਾ ਹੈ ਭਾਈ?
ये पड़ेगा 180 रुपये का।
ਅੱਛਾ, 180 ਦਾ। ਇਹ ਤੇ ਹੈ ਵੀ ਤੇ 180 ਦਾ ਵੱਡਾ ਵੀ ਲੱਗ ਜਾਂਦਾ ਇਹਦੇ ਨਾਲ।
ਆ ਇਹਨਾਂ ਦੇ ਵਿੱਚ ਕੀ ਹੋਏ?
इस वाले इसमें लगेगा, इसमें भी गैस है।
ਗੈਸ ਹਨਾ?
ये हाई एल्टीट्यूड के लिए होती है, जहाँ पे मतलब माइनस में टेम्परेचर रहता है ना,
ਹਾਂ।
ਅੱਛਾ, ਉੱਥੇ ਚੱਲਦੀ ਇਹ।
वहाँ पे। हाँ जी, ये नीचे वाले स्टोव और
ਹੂੰ
ਓਏ ਹੋਏ ਬਾਈ, ਆ ਬਾਈ, ਬੱਲੇ ਬੱਲੇ ਵੀਰੇ।
ये वाले सिलेंडर।
ਇੱਕ ਚੀਜ਼ਾਂ ਇਹ ਆ ਵੀ ਮਤਲਬ ਜਿਹੜੀ ਚੀਜ਼ਾਂ ਤੁਸੀਂ ਰੱਖਦੇ ਪਏ ਆ, ਇਹ ਤੁਹਾਡਾ ਨਾ ਦਿਮਾਗ ਕਿੱਥੋਂ ਕੰਮ ਕੀਤਾ ਯਾਰ, ਬੜੀਆਂ ਵਧੀਆ ਚੀਜ਼ਾਂ ਰੱਖੀਆਂ।
जी जी, हमें भी ट्रैकिंग का शौक है ना।
ਹੂੰ
ਸਾਡੇ ਤਾਂ ਇਹ ਚੀਜ਼ਾਂ ਮਿਲਦੀਆਂ ਨਹੀਂ, ਸਾਰਾ ਸਮਾਨ ਹੀ ਟਰੈਕਿੰਗ ਦਾ ਪਿਆ ਹੋਇਆ ਆ।
ਬਹੁਤ ਘੱਟ। ਹਾਂਜੀ।
ਦੇਖੋ, ਜਿਹੜੀ ਚੀਜ਼ ਮਰਜ਼ੀ ਲਓ।
ਹੁਣ ਉਹ ਦਿੱਤਾ ਟੈਚੀ ਦੇ ਵਿੱਚ, ਉਹਦੇ ਵਿੱਚ ਬਣਨੀ ਗੈਸ।
ਆ ਦੇ ਲੈ, ਆਹ ਦੇਖੋ ਲਾਈਟਰ, ਲਾਈਟਰ ਇੱਧਰ, ਆਹ ਸਮਾਨ, ਚੁੱਲ੍ਹੇ ਪਏ ਹੋਏ ਆ ਇੱਧਰ, ਥਰਮਸ ਪਈਆਂ, ਮਤਲਬ ਪੂਰਾ ਸਮਾਨ ਟਰੈਕਿੰਗ ਦਾ ਹੀ ਆ। ਮੈਨੂੰ ਇੰਨਾ ਪਤਾ ਆ ਪ੍ਰੀਤ, ਆਪਾਂ ਨੂੰ ਬਹੁਤ ਮੈਸੇਜ ਆਉਣੇ ਸਮਾਨ ਵਾਸਤੇ ਕਿ ਨਹੀਂ, ਲੋਕੀ ਪੁੱਛਣਗੇ, ਪੱਕੀ ਗੱਲ ਆ।
ਆ
ਪਤਾ ਕਿੱਦਾਂ ਇਹ ਸਮਾਨ ਆਪਣੇ ਬਹੁਤ ਘੱਟ ਆ ਉਧਰ ਜਲੰਧਰ ਚੋਂ ਵੀ ਲੱਭਣਾ ਪੈਂਦਾ ਜਾ ਕੇ ਵੜ ਕੇ ਅੰਦਰ, ਕਿ ਨਹੀਂ ਮਿਲਣਾ ਹੀ ਨਹੀਂ ਉੱਥੋਂ ਵੀ, ਬਹੁਤ ਘੱਟ, ਪੂਰਾ ਨਹੀਂ ਮਿਲਣਾ।
ਬਹੁਤ ਘੱਟ।
ਜਿੱਦਾਂ ਆਹ ਚੀਜ਼ਾਂ ਦੇ ਚੁੱਲ੍ਹੇ ਚਾਲੇ ਪਏ ਹੋਏ ਆ, ਆਹ ਲੈਂਪ ਹੋ ਗਿਆ ਤੇ ਆਹ ਸ਼ੂ ਹੋ ਗਿਆ, ਆਹ ਗੈਸ ਹੋ ਗਿਆ, ਬਹੁਤ ਮਤਲਬ।
ਸ਼ੂਜ਼ ਦੇ ਲਾ ਮਿਹਨਤ ਜਿੱਥੇ ਬਰਫ਼ ਜੰਮੀ ਹੁੰਦੀ ਨਾ ਰੋਡਾਂ ਦੇ ਉੱਤੇ ਆ ਬੈਲਟਾਂ ਲੱਗਦੀਆਂ।
ਹਾਂ, ਲੋ ਵੀ ਕੈਪ ਲੈ ਲਈ ਪ੍ਰੀਤ ਨੇ, ਕੈਪ ਲੈ ਲਈ ਕੈਪ। ਚਲੋ ਸੋਹਣੀ ਲੱਗਦੀ ਹੈ, ਲੈਣੀ ਹੈ? ਆਇਓ। ਲੋ ਵੀ ਬਾਈ, ਆਹ ਡਨ ਆ।
ये पॉकेट वाली है, मतलब फोल्ड हो जाएगी।
ਅਮਰੂਦ ਕਿੱਦਾਂ ਰੱਖੇ ਹੋਏ ਆ, ਸਾਰੇ ਲਪੇਟ ਕੇ ਰੱਖੇ ਆ ਸਾਰੇ।
ਆ ਵਧੀਆ ਆ ਸਮਾਂ।
ਆਹ
ਨਹੀਂ, ਇਹ ਜ਼ਿਆਦਾ ਪੱਕਾ ਜਾਣੀ।
ਲੈ ਪਾਪਾ, ਖਾਣੇ ਆ ਆਪਾਂ ਯਾਰ ਹੁਣ।
ਓਕੇ,
ਅੱਛਾ
ਸਹੀ ਆ।
ਕੱਚਾ ਬਹੁਤ ਜ਼ਿਆਦਾ ਅਮਰੂਦ।
ਸਾਰੇ ਦੇ ਲੋ।
ਅਮਰੂਦ ਆ।
ਨਹੀਂ ਨਹੀਂ ਸਨੀਰ, ਮੰਨ ਲਾ ਮੇਰੀ ਗੱਲ ਨੂੰ, ਤੂੰ ਕਿਹਾ ਕੱਚਾ ਆ। ਆਹ ਦੇਖ, ਆਹ ਚੈੱਕ ਕਰ, ਆਹ ਚੈੱਕ ਕਰ, ਆਹ ਪਾ ਦੇ, ਆਹ ਪਾ ਦੇ, ਆਹ ਪਾ ਦੇ।
ਆ ਦੇ, ਆ ਦੇ, ਆ ਦੇ, ਆ ਲੋ ਯਾਰ।
ਆਹ ਦੇਖ, ਆਹ ਦੇਖ, ਆਹ ਦੇ।
ਵਿਕਰਮ, ਆ ਲੋ, ਫੜੋ, ਆ ਲੋ,
ਪ੍ਰੀਤ ਨੇ ਕੱਢ ਇੱਧਰ ਹੀ ਕੱਢ ਆ ਦੇ।
ਆ ਵੀ ਪੱਕਾ ਆ,
ਆ ਲੋ,
ਸਹੀ ਆ।
ਦੇਖਣ ਨੂੰ ਪਤਾ ਲੱਗਦਾ।
ਆ ਲੋ, ਦੇਖ ਲਓ ਪਹਿਲਾਂ।
ਕਿਲੋ ਹੋਏ ਨੇ ਅਜੇ।
ਆ ਲਓ।
ਹਾਂ ਬਾਰੋਂ ਨਹੀਂ ਨਹੀਂ, ਕੱਚਾ ਸ਼ਨੀਰ ਆ ਪ੍ਰੀਤੀ ਪਤਾ ਨੀ ਕਿੱਥੋਂ ਕੱਢਣ ਡਈ ਆ। ਇਹ ਕੀ ਹੋ ਗਿਆ?
ਆ ਲਓ।
ਫੜ।
ਦੇਖੋ ਕਿਲੋ ਹੋ ਗਿਆ ਹੁਣ, ਦੇਖੋ।
ਆ ਇੱਕ ਰੱਖ ਲੈ, ਇੱਕ ਮਨਵੀਰ ਆ ਲੈ, ਮਨਵੀਰ ਆ ਲੈ ਲੈ ਅਮਰੂਦ ਚੱਜ ਕੇ ਚੱਲਦਾ।
ਕੱਟਣ ਲੱਗੇ।
ਮਿਲ ਗਈ ਕੱਟੀ, ਆ ਜਾਓ, ਆਜੋ ਗੱਡੀ।
ਚਲੋ।
ਹਾਂਜੀ ਹਾਂਜੀ, ਦਿੰਦਾ ਦਿੰਦਾ।
ਅਸੀਂ ਪੰਜਾਬੀ ਹੁੰਦੇ ਆ। ਉਹਨਾਂ ਨੂੰ ਲੱਗਾ ਕਿਤੇ ਲੈ ਕੇ ਚੱਲੇ ਆ।
ਉਹ ਪੈਗ ਪੁੱਗ ਲੈਣ ਦੇ ਲੈ, ਇਹਨੂੰ ਕਰ ਪਾਣੀ ਦੇ, ਪਾਣੀ ਦੇ।
ਪਾਣੀ ਨਹੀਂ ਹੈਗਾ।
ਇਹਨੂੰ ਫਿਰ ਬੰਦ ਕਰ ਲਊਂਗਾ ਨਾ। ਹਾਂਜੀ। ਕੀ ਹੋਇਆ?
ਕੀ ਹਾਂਜੀ?
ਕੀ ਹੋਇਆ?
ਲੈਟ ਚਲ ਗਈ।
ਲਾਈਟ ਚਲ ਗਈ ਆ।
ਲਾਈਟ ਚਲ ਗਈ।
ਹੋਰ।
ਹੋਰ।
ਹੁਣ ਵੇ।
ਇਨਵਰਟਰ ਰੱਖਣਾ ਪੈਣਾ।
ਹੁਣ ਕੀ
ਇਹ ਸਾਡਾ ਨਿਊ ਹਾਊਸ,
ਨਵਾਂ
ਸਾਡਾ ਘਰ ਆ ਨਵਾਂ।
ਅੱਛਾ, ਆ ਕਿੱਦਾਂ ਬੈਠਾ ਓਏ?
ਨਹੀਂ, ਤੂੰ ਇੱਥੇ ਬੈਠਣਾ ਵਾ?
ਨਹੀਂ ਨਹੀਂ, ਮੈਂ ਤਾਂ ਉੱਧਰ ਬੈਠਣਾ।
ਆ ਕਿੱਦਾਂ ਬੈਠਾ ਓਏ ਚੋਰ?
ਓਏ ਓਏ ਓਏ, ਕਹਿੰਦਾ ਹਾਂ।
ਹਾਂ ਹਾਂ, ਕੀ ਹੁੰਦਾ ਓਏ? ਬੁੱਗੇ ਏਦਾਂ ਨਹੀਂ ਬੋਲੀਦਾ।
ਮੈਂ ਕਿਹਾ
ਉਹ ਮੰਮੀ ਕਿੱਦਾਂ ਦੇਖਦਾ, ਉਹ ਕਿੱਦਾਂ ਦੇਖਦਾ, ਉਹ
ਹੈਂ, ਖਿਜਿਆ ਪਿਆ ਉਹ।
ਖਿਜਿਆ ਪਿਆ ਵੀ ਮੈਨੂੰ ਛੱਡ ਕਾਹਤੋਂ ਗਏ।
ਹਾਂ।
ਦੇਖਦਾ ਕਿੱਦਾਂ ਇਹ?
ਪਾਪਾ ਆ, ਪਾਪਾ ਬਾਜਾਂ ਮਾਰਦਾ ਸਵੇਰੇ ਤੈਨੂੰ ਸੁੱਤੇ ਨੂੰ, ਜਦੋਂ ਸੁੱਤਾ ਸੀ ਵਿਚਾਰਾ ਬਾਜਾਂ ਮਾਰੀ ਗਏ, ਦੇਖਿਆ ਹੀ ਨਹੀਂ।
ਹੈਂ?
ਰੱਖੋ ਸਮਾਨ, ਕੀ ਹੋਇਆ ਮੈਨੂੰ
ਕੀ ਹੈ? ਨਹੀਂ ਇਹਦਾ ਤੇ ਪਾਵਰ ਬੈਂਕ ਜ਼ਰੂਰੀ ਆ। ਦੇਖਿਆ ਚੱਲ ਜਾਣੀ ਸੀ ਹੁਣ ਲਾਈਟ ਚੱਲ ਜਾਣੀ ਸੀ ਨਾ ਚੋਰ ਨੇ।
ਦੇਖਿਆ। ਆਹੋ,
ਕੋਈ ਨਵਾਂ ਲੈ ਲਿਆ।
ਚਲੋ ਕੋਈ ਗੱਲ ਨਹੀਂ, ਹੋ ਕੀ ਕਰ ਸਕਦੇ ਆ, ਟਾਈਮ ਟਾਈਮ
ਜਿੱਦਾਂ ਜਿੱਦਾਂ ਜਦੋਂ ਟਾਈਮ ਪਾਸ।
ਓਏ
ਕੱਢਣਾ ਪੈਣਾ।
ਇਹ ਥੱਲੇ ਇਹ ਚਾਦਰ ਵਿਛਾਈ ਆ।
ਕੱਢਣਾ ਪੈਣਾ ਹੁਣ।
ਨਹੀਂ, ਹੋਰ ਆ ਚਾਦਰ ਹੀ ਆ।
ਚਾਦਰ ਹੈਗੀ ਤੇ
ਆਹ ਕੀ ਕੀਤਾ?
ਕੀ ਕੀਤਾ?
ਤੇ ਦੁੱਧ ਡੋਲਤਾ।
ਹਾਏ ਹਾਏ, ਸਨਵੀਰ ਨੇ ਡੋਲ ਦਿੱਤਾ ਹੋਣਾ ਫੇ।
ਯਾਰ ਕਿਉਂ ਖਰਾਬ ਕਰੀ ਜਾਂਦੇ? ਸੋਨਾ ਨਹੀਂ ਇੱਥੇ ਯਾਰ ਪ੍ਰੀਤੀ ਯਾਰ।
ਧੋਣ ਵਾਲੀ ਚਾਦਰ ਧੋ, ਮੈਂ ਕਹਿੰਦੀ ਇੱਧਰ।
ਤੂੰ ਇੱਥੇ ਸੌਣਾ? ਹੱਸ ਦੇਗਾ ਤੂੰ?
ਉੱਤੇ ਸੋਣਾ ਬੈਠ ਕੇ, ਬੈਠ ਕੇ ਸੋਣਾ ਮੈਂ।
ਉਹ ਡਰ ਲੱਗਦਾ ਬਾਬਾ, ਡਰ ਜਿਹਾ ਲੱਗਦਾ ਪਤਾ ਕੀ
ਇਹ ਤਾਂ ਏਦਾਂ ਜਿੱਦਾਂ ਦਹੀਂ ਜਮਾ ਕੇ ਕੱਢਿਆ ਹੁੰਦਾ।
ਹੈ।
ਹੈਂ?
ਸੰਵੀਰ ਨੇ ਦਹੀਂ ਏਦਾਂ ਕੱਢਦਾ ਜਿੱਦਾਂ ਕਿਤੇ ਜਾਗ ਲਾਇਆ ਹੁੰਦਾ। ਜਾਗ ਲਾਇਆ, ਜਾਗ ਲਾਇਆ ਸਾਰੇ।
ਇਹ ਸਾਡਾ ਨਵਾਂ ਘਰ ਆ, ਤੁਸੀਂ ਦੇਖ ਸਕਦੇ ਹੋ ਇਹ।
ਫਿੱਕੀ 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 ਨਿੱਕੀ ਸੋਨੀ ਲਾਇਆ।
ਨਵੇਂ ਘਰ ਦਾ ਵਿੱਚ ਆਪਾਂ ਸ਼ੁਰੂਆਤ ਕਰਨ ਲੱਗੇ ਆ। ਹੂੰ।
ਇਹ ਪ੍ਰੀਤੀ ਏ, ਲੈਟ ਕਰੋ ਮਾੜੀ ਜੀ ਮੇਰਾ, ਲੈਟ
ਤੁਹਾਨੂੰ ਕੁਛ ਸੁਣਿਆ ਨਹੀਂ?
ਨਹੀਂ ਸੁਣਿਆ ਕੁਝ।
ਕਰੋ, ਲੈਟ ਕਰੋ।
ਤੁਹਾਨੂੰ ਕੁਛ ਸੁਣਿਆ?
ਲਾਈਟ ਵੀ ਆ ਜਾਣੀ ਹੁਣੀ, ਬਸ ਛੱਡਿਆ ਬੰਦ।
ਕੀ?
ਬੰਬ ਛੱਡਿਆ।
ਹੂੰ ਹੂੰ
ਲੈਟ ਆ, ਲੈਟ ਆ ਜਾਣੀ।
ਆने वाली है लाइट है,
ਆने ਵਾਲੀ ਹੈ।
आने वाली है ਲਾਈਟ।
ਉਹ ਇਨਵਰਟਰ ਦੇ ਇੱਕ ਤਾਂ ਬਲਬ ਤਾਂ ਅਟੈਚ ਕਰੋ, ਕਮਰੇ ਰੈਂਟ ਤੇ ਦੇਣੇ। ਹਾਏ
ਸਹੀ ਗੱਲ ਆ।
ਨਹੀਂ, ਤੂੰ ਕੋਲ ਇਨਵਰਟਰ
ਰੱਬਾ,
ਮੈਨੂੰ ਬਸ ਪੁੱਤ।
ਨਹੀਂ ਹੈਗਾ।
ਇੱਕ ਅੱਧਾ ਬਲਬ ਅਟੈਚ ਕਰਨਾ ਚਾਹੀਦਾ ਉਹਦਾ, ਪਰ ਉਹੀ ਚਾਹੀਦਾ ਬਲਬ ਹੀ ਇੱਕ, ਹੋਰ ਤਾਂ ਕੋਈ ਵੀ ਨਹੀਂ।
ਕਿਚੀ, ਇਹ ਗੱਲ ਸੁਣ, ਇਹ ਗੱਲ ਸੁਣ,
ਬਿੱਟੂ
ਹੁਣ ਇਹ ਕੀ ਕਰੀਏ?
ਗੱਲ ਸੁਣ, ਇਹ ਗੱਲ ਸੁਣ, ਗੱਲ ਸੁਣ।
ਤੇਰੀ ਬਿੱਟੂ ਟੂਰ ਸਾਡਾ ਪੱਕਾ ਨਾ ਕਰੋ, ਵੱਜਦਾ ਤੱਕ ਨਾ ਕਰੋ ਸ਼ੰਮ ਜੀ ਬਿੱਟੇ ਨਾਲ ਤੇ ਦੇਖਣੇ ਤੇ ਹੈ ਨੀ ਗੱਲ ਕਾਮੇ ਨਾਲ ਨਹੀਂ ਦੇਖਣੇ ਤਾਂ ਹੈ ਨੀ ਮੈਂ ਮਾਣੇ ਨਾਲ।
ਸੋਹਣਿਆ ਜਾ ਜਾ
ਇਹਨੂੰ ਦੱਸਿਆ ਤਾਂ ਹੈਗਾ ਤੈਨੂੰ ਪੱਪੂ ਨਾਲ ਨਹੀਂ,
ਮਾਏ ਨਿੱਕੀ ਮੇਰੀ ਚੋਰੀ, ਮੇਰਾ ਰਾਜਾ, ਮੇਰਾ ਚੋਰਾ, ਮੇਰਾ ਰਾਜਾ।
ਦੱਸਿਆ ਤਾਂ ਹੈਗਾ ਤੈਨੂੰ ਪੱਪੂ ਨਾਲ ਨਹੀਂ। ਤੀ ਬਿੱਟੂ ਸਾਡਾ ਪੱਕਾ ਨਾ ਕਰੋ, ਪੱਪੂ ਦਾ ਮੁੰਡਾ ਲਾਵੇ ਧੱਕਾ ਨਾ ਕਰੋ।
ਨਾ ਕਰ ਵੇ। ਓਏ ਹਾਂ,
ਮੰਮੀ ਦੇ ਭਰਾ ਦਾ ਨਾਮ ਆ।
ਲੈ ਤਾਂ ਮੈਂ ਨਹੀਂ ਮੁੰਡੇ ਉੱਤੇ ਉਹਨੂੰ ਨੇਰੇ ਕਰੀ ਜਾਣ ਡਿਆ ਉੱਲੂ ਜਿਹਾ।
ਕਹਿੰਦਾ ਮੇਰਾ ਲੀਲਾ ਉੱਲੂ ਉੱਲੂ।
ਆਹੋ, ਉਹ ਪਰੇ ਹੋ।
ਹਾਏ।
ਪਿੱਛੇ ਵੜਦਾ ਸਟਿੱਕ ਨੂੰ, ਪਿੱਛੇ ਵੜ। ਐਵੇਂ ਹੀ ਲੈ, ਛੋਟੀ ਗੱਲ ਆ। ਹਾਂ, ਪਿੱਛੇ ਨੂੰ ਕਰ ਲਾ।
ਹਾਂ,
ਹਾਂ, ਬਸ।
ਲੈ ਤਾਂ
ਇਹ ਭੈਣ ਤੇਰੇ।
ਲੈ ਵੀ ਲੈ।
ਉਹ ਨਹੀਂ, ਬਸ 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 ਬਸ। ਕਿੱਥੇ ਲੱਗਾ? ਦਿਖਾ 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 ਲੈ ਪੂਮਾ ਦਾ ਲੈ ਪੂ
ਕਿਤੇ ਨਹੀਂ ਲੱਗੀ ਤੂੰ ਉੱਲੂ ਪਾਇਆ।
ਇਹ ਸਾਰਾ ਪੇ ਵਾਂਗੂ ਕਰਦਾ ਵੇ।
ਮੈਨੂੰ ਕਹਿੰਦੇ ਤੂੰ ਉੱਲੂ ਪਾਇਆ।
ਕਹਿ ਦੇ ਮੰਮੀ
ਉੱਲੂ ਪਾਇਆ, ਉੱਲੂ ਪਾਇਆ, ਉੱਲੂ ਪਾਇਆ।
ਦੇ। ਬਣਾਉਂਗਾ ਆਲੂ, ਬਣਾਉਂਗਾ ਆਲੂ।
ਨਹੀਂ ਤੂੰ ਕਿ ਨਹੀਂ ਪਾਉ।
ਚਲ ਆ ਜਾ ਸੋਈਏ। ਆ ਕੰਬਲ ਸਿੱਧਾ ਦੋ ਕਰਕੇ ਜਾ ਮੈਂ ਮੁੰਡਾ ਸਾਹ।
ਉਹ ਲੋ ਵੀ ਆਪਾਂ ਆ ਗਏ ਆ ਜੀ ਅਨੰਦਪੁਰ ਸਾਹਿਬ ਜੀ, ਸ਼੍ਰੀ ਅਨੰਦਪੁਰ ਸਾਹਿਬ ਜੀ ਆ ਗਏ ਆ ਆਪਾਂ। ਹਜੇ ਆਪਾਂ ਮਤਲਬ ਜਾਣਾ ਆ, ਹਜੇ ਦੁਕਾਨ ਤੋਂ ਮਾੜਾ ਸਮਾਨ ਲੈਣਾ, ਸਮਾਨ ਲੈ ਕੇ ਆਪਾਂ ਪਹੁੰਚਾਂਗੇ ਸ਼੍ਰੀ ਅਨੰਦਪੁਰ ਸਾਹਿਬ। ਇੱਕ ਕੁੜੀ ਸੀ ਆਪਣਾ ਬਲੌਗ ਵੇਖਦੀ ਆ, ਸਿਸਟਰ ਤੁਸੀਂ ਮੈਸੇਜ ਕਰ ਲਿਓ ਮੈਨੂੰ, ਕੋਈ ਗੱਲ ਨਹੀਂ, ਹਜੇ ਇੱਥੇ ਹੀ ਆਪਾਂ, ਠੀਕ ਹੈ ਜੀ। ਬਲੌਗ ਤੁਸੀਂ ਦੇਖ ਲੈਣਾ ਸਾਡਾ ਉਸ ਹਿਸਾਬ ਨਾਲ, ਹਨਾ। ਆ ਗਏ ਆਪਾਂ ਹੁਣ ਸ਼ੋਪ ਤੇ ਜੀ। ਲੋ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਇੱਥੇ ਪਹੁੰਚ ਚੁੱਕੇ ਹਾਂ। ਆਪਾਂ ਆ ਗਏ ਹਾਂ ਜੀ ਸ਼੍ਰੀ ਅਨੰਦਪੁਰ ਸਾਹਿਬ। ਤੇ ਕਾਫੀ ਟਾਈਮ ਦਾ ਸੋਚਦਾ ਸੀ ਵੀ ਅਨੰਦਪੁਰ ਸਾਹਿਬ ਜੀ ਆਉਣਾ ਸੀ, ਅਨੰਦਪੁਰ ਸਾਹਿਬ ਜੀ ਆ ਗਏ ਆਪਾਂ। ਹਾਂਜੀ, ਕਿੱਦਾਂ? ਕਿਹਦੀ ਗੱਡੀ ਆ ਇਹ? ਉਹ ਅੱਛਾ, ਹਾਂ, ਗੱਡੀਆਂ ਤੇਰੀਆਂ ਸਾਰੀਆਂ। ਲੈ ਜਾ ਆ, ਕਿਸੇ ਨੇ ਨਵੀਂ ਫੋਰਚੂਨਰ ਲਈ ਆ, ਬਹੁਤ ਸੋਹਣੀ ਗੱਡੀ ਆ, 54 ਲੱਖ ਦੀ ਆ ਨਵੀਂ। ਤੇ ਆ ਲੋ ਵੀ ਅਨੰਦਪੁਰ ਸਾਹਿਬ ਜੀ ਆ ਗਏ, ਹੁਣ ਆਪਾਂ ਚੱਲਾਂਗੇ ਅੰਦਰ। ਹਾਂਜੀ
ਜੀ ਆ ਗਏ ਜੀ ਆਪਾਂ। ਸੋ ਆਪਾਂ ਆ ਚੁੱਕੇ ਆ ਤੇ ਇੱਧਰ ਮੰਮਾ ਹੁਣੀ ਤੇ ਸੰਗੀਤ ਸਾਡਾ।
ਇਹ ਸੋਹਣਾ ਲੱਗਦਾ।
ਅੰਕਲ ਕਹਿੰਦਾ ਹਾਂ ਸੋਹਣਾ ਲੱਗਦਾ। ਅੰਕਲ ਕਹਿੰਦਾ ਸਾਹ ਤੈਨੂੰ ਅੱਗੇ ਨਹੀਂ ਆਉਣ ਦਿਆ। ਕਹਿੰਦਾ ਮੈਂ ਗੋਲ ਗੱਪੇ ਖਾਣੇ, ਕਹਿੰਦਾ ਸਾਹ ਤੈਨੂੰ ਅੱਗੇ ਨਹੀਂ ਆਉਣ ਦਿਆ।
ਹਾਂ।
ਦੇ ਲੋ ਮੁੰਡੇ ਵੀ ਸ਼ੌਕੀਨ ਆ ਗੋਲ ਗੱਪਿਆਂ ਦੇ। ਕਰੋ ਵੀ ਦਰਸ਼ਨ ਗੁਰੂ ਘਰ ਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਂ ਮਤਲਬ ਆਈ ਆ ਬੜੇ ਟਾਈਮ ਬਾਅਦ, ਬੜੇ ਟਾਈਮ ਬਾਅਦ ਆਈ ਆ।
ਮੈਂ ਪਹਿਲੀ ਆਈ।
ਮੈਂ 2018 ਦੀ, 19 ਦੀ, 19 20 ਦੀ ਆਈ ਆ।
ਮੈਂ ਪਹਿਲੀ ਵਾਰ ਆਈ, ਕਦੀ ਨਹੀਂ। ਜਿੱਥੇ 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 ਵੀ ਘੁੰਮਦੀ ਪਹਿਲੀ ਵਾਰੀ।
ਇੱਧਰ ਚੱਲੋ, ਤੁਹਾਡੀ ਇੱਕ ਫੋਟੋ ਖਿੱਚਾਂ ਇੱਧਰ। ਆਹਾਂ।
ਕਦੀ ਏਦਾਂ ਦੀ ਚੀਜ਼ਾਂ ਦੇਖੀਆਂ ਨਹੀਂ।
ਚਲੋ ਜੀ, ਸਾਡਾ ਸਨਵੀਰ ਆ ਗਿਆ ਜੀ ਗੁਰੂ ਘਰੇ। ਨੰਨੂ, ਸਾਡੇ ਸਨਵੀਰ ਗੁਰੂ ਘਰੇ ਆਏ ਤੁਸੀਂ।
ਇਹ ਵੀ ਪਹਿਲੀ ਵਾਰੀ ਆਈ ਮੇਰੀ ਸੋਨੀ, ਇਹ ਵੀ ਪਹਿਲੀ ਵਾਰੀ ਆਈ ਆ।
ਵਾਹਿਗੁਰੂ। ਸਾਡਾ ਸਨਵੀਰ ਗੁਰੂ ਘਰੇ ਫਸਟ ਟਾਈਮ ਆਇਆ ਆ। ਕਿੱਥੇ ਆਇਆ? ਸ਼੍ਰੀ ਅਨੰਦਪੁਰ ਸਾਹਿਬ। ਵਾਹਿਗੁਰੂ ਵਾਹਿਗੁਰੂ। ਇਹ ਨੰਨੂ।
ਆ ਦੇਖ ਬਿਆਸ ਬੋਲਾ ਕਿੰਨਾ।
ਸੋ ਇਧਰੋਂ ਬਣਾ ਲੈਣ ਦੋ ਜੀ ਇਹਨਾਂ ਨੂੰ, ਕੇਸ ਕੀ ਬਣਾ ਲੈਣ ਦੋ, ਤੇ ਫਿਰ ਆਪਾਂ ਕਰਦੇ ਤੁਹਾਡੇ ਨਾਲ ਗੱਲਾਂ ਬਾਤਾਂ ਦੇ।
ਵਿੱਕੀ ਨੂੰ ਮੇਰੇ ਵਿੱਕੀ ਨੂੰ ਹੁਣ ਹੁਣ ਬੰਨ।
ਨੀਲਾ ਲੈਣਾ ਕਿ ਖੱਟਾ?
ਕਿਹੜਾ ਵਿੱਕੀ ਲਈਏ? ਨੀਲਾ ਨੀਲਾ ਨੀਲਾ।
ਇਹ ਨੀਲਾ ਨੀਲਾ ਨੀਲਾ।
ਨੀਲਾ ਦੇ ਦੇ।
ਹਾਂਜੀ ਮਨਵੀਰ।
ਇੱਧਰ ਮਾਲ ਦੇ ਦੇ। ਇੱਧਰ ਓਏ ਰੱਖ ਉੱਤੇ, ਇੱਕ ਲੈ ਲਈਏ ਨਾ, ਆ ਜਾ। ਪਤਾ ਨਹੀਂ ਕਿੱਦਾਂ ਕਰਦੇ।
ਆ ਲੈ ਕੇ ਦਿੰਦੀ ਹਾਂ।
ਲੈ ਲਿਆ।
ਵਿਕਰਮ ਤਾਂ ਸੋਹਣਾ ਵਾ ਲੱਗਣਾ, ਦੇਖਿਓ।
ਪੱਗ ਬੰਨੀ, ਪੱਗ ਵਾਲਾ ਹੁੰਦਾ।
ਬਾਜ ਹੁਣ ਚਾਹੀਦਾ ਬਾਜ। ਚੱਕੋ ਜੀ।
ਪੂਰੇ ਨੂੰ ਖੁੱਲੇ ਲਾ ਤੇ।
ਦੇਖੋ ਆ ਕਿੰਨੀ ਸੋਹਣੀ ਲੱਗ ਰਹੀ ਆ। ਆ ਚੀ। ਸੂਈ ਦੇਖੋ ਕਿੰਨੀ ਸੋਹਣੀ ਲਾਈ ਆ ਉਹਦੇ। ਲੈ ਆ ਗਈ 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 ਆ ਗਈ। ਇੱਧਰ ਨੂੰ ਮੇਰੇ ਵੱਲ ਨੂੰ ਆਉਂਦੀ ਆ।